ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜ੍ਹੀਆ ਭਾਈਚਾਰਾ ਅਤੇ ਸੁਨਿਆਰ ਭਾਈਚਾਰੇ ਖਿਲਾਫ ਬੋਲੇ ਅਪਸ਼ਬਦਾਂ ਨੂੰ ਲੈ ਕੇ ਹਲਕਾ ਖੇਮ ਕਰਨ ਦੇ ਅੱਡਾ ਅਮਰਕੋਟ ਵਿਖੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਇਕੱਤਰ ਹੋਏ ਰਾਮਗੜ੍ਹੀਆ ਭਾਈਚਾਰੇ ਤੇ ਸੁਨਿਆਰ ਭਾਈਚਾਰਾ ਵੱਲੋਂ ਜਿੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਬੋਲੇ ਗਏ ਸ਼ਬਦਾਂ ਦੀ ਨਿਖੇਧੀ ਕੀਤੀ ਗਈ, ਉੱਥੇ ਇਸ ਰੋਸ ਪ੍ਰਦਰਸ਼ਨ ਵਿੱਚ ਕਾਂਗਰਸ ਪਾਰਟੀ ਦੇ ਹਲਕਾ ਖੇਮਕਰਨ ਤੋਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ, ਬੀਜੇਪੀ ਦੇ ਆਗੂ ਗੁਰਮੁਖ ਸਿੰਘ ਘੁੱਲਾ ਬਲੇਰ ਅਤੇ ਹੋਰ ਆਗੂਆਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਕੈਬਨਿਟ ਮੰਤਰੀ ਵੱਲੋਂ ਕੀਤੇ ਗਏ ਅਜਿਹੇ ਸ਼ਬਦਾਂ ਦੇ ਪ੍ਰਯੋਗ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਗਈ।
ਜਿਹੜੇ ਸਾਡੇ ਗੁਰੂ ਸਾਹਿਬਾਨ ਨੌਵੇਂ ਪਾਤਸ਼ਾਹੀ ਦਾ ਦਿੱਲੀ ਚਾਂਦਨੀ ਚੌਂਕ 'ਚ ਜਿਨ੍ਹਾਂ ਦਾ ਸ਼ੀਸ਼ ਕਲਮ ਕਰਕੇ ਉਹ ਆਪਦਾ ਇੱਥੇ ਲੈ ਕੇ ਕੌਮਾਂ ਦੀਆਂ ਕੁਰਬਾਨੀਆਂ ਨੂੰ ਨਹੀਂ ਭੁੱਲਣਾ ਚਾਹੀਦਾ। ਵਕਤ ਵਕਤ ਦੇ ਉੱਤੇ ਆਉਣ ਤੇ ਹਰ ਕਿਸੇ ਨੇ ਆਪਦੀ ਜ਼ਿੰਮੇਵਾਰੀ ਭੂਮਿਕਾ ਨਿਭਾਈ ਆ।
ਜੇ ਗੱਲ ਕਰੀਏ ਸਿੱਖ ਧਰਮ ਦੀ, ਸਿੱਖ ਧਰਮ ਦੇ ਵਿੱਚ ਧੀਆਂ ਭੈਣਾਂ ਦੀਆਂ ਲਾਜਾਂ ਪੱਤਾਂ ਰੱਖੀਆਂ ਗਈਆਂ, ਨਾ ਕਿ ਉਛਾਲੀਆਂ। ਕੀ ਕਹਿਣਾ ਤੁਹਾਡਾ?
ਇਹ ਦੇਖੋ, ਹਮੇਸ਼ਾ ਹੀ ਸਿੱਖ ਕੌਮ ਨੇ ਔਰ ਹਰ ਖਾਸ ਤੌਰ ਤੇ ਉਹਦੇ ਵਿੱਚ ਪੰਜਾਬੀਆਂ ਨੇ, ਚਾਹੇ ਉਹ ਸਿੱਖ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ, ਜਿਹੜਾ ਵੀ ਪੰਜਾਬ 'ਚ ਰਹਿੰਦਾ ਆ, ਉਹਨੇ ਹਮੇਸ਼ਾ ਹੀ ਧੀਆਂ ਭੈਣਾਂ ਦੀ, ਗਰੀਬ ਦੀ, ਅਮੀਰ ਦੀ, ਹਰ ਕਿਸੇ ਦਾ ਸਤਿਕਾਰ ਕੀਤਾ। ਔਰ ਇੱਥੋਂ ਤੱਕ ਪੰਜਾਬ ਦੇ ਵਿੱਚ ਜੇ ਕਦੀ ਕੋਈ ਦੁਸ਼ਮਣ ਵੀ ਕਿਸੇ ਦੇ ਘਰੇ ਆ ਗਿਆ ਨਾ, ਤੇ ਉਹਨੂੰ ਵੀ ਅਗਲਿਆਂ ਨੇ ਬਣਦਾ ਮਾਨ ਸਤਿਕਾਰ ਦਿੱਤਾ ਵੀ ਚੱਲ ਹੁਣ ਘਰੇ ਆ ਗਿਆ, ਕੋਈ ਗੱਲ ਨਹੀਂ। ਇਕੱਲੇ ਸਿੱਖਾਂ ਦੇ ਨਹੀਂ, ਸਾਰੇ ਧਰਮਾਂ ਨੂੰ, ਕਿਸੇ ਧਰਮ ਨੂੰ ਕੋਈ ਮੰਨਦਾ।
ਜੇਕਰ ਲਾਲਜੀਤ ਦੀ ਗੱਲ ਕੀਤੀ ਜਾਵੇ ਤਾਂ ਉਹਨੇ ਆਪਣੇ ਫੇਸਬੁੱਕ ਤੇ ਲਾਈਵ ਹੋ ਕੇ ਜਿਹੜਾ ਹੈ ਭਾਈਚਾਰੇ ਤੌਰ ਤੇ ਜਿਹੜੀ ਹੈ ਮਾਫੀ ਵੀ ਮੰਗੀ ਹੈ, ਕੀ ਕਹਿਣਾ?
ਇਹ ਵੇਖੋ, ਉਹ ਤੇ ਜਦੋਂ ਕੋਈ ਬੰਦਾ ਗਲਤੀ ਕਰ ਪੈਂਦਾ, ਉਸ ਤੋਂ ਬਾਅਦ ਮਾਫੀ ਮੰਗਦਾ, ਠੀਕ ਹੈ, ਚੰਗੀ ਗੱਲ, ਉਹਨੂੰ ਛੇਤੀ ਸਮਝ ਉਹਨੂੰ ਆ ਗਈ ਹੈ। ਨਹੀਂ ਤੇ ਇੱਥੇ ਲੋਕਾਂ ਦਾ ਜੋ ਗੁੱਸਾ ਜਾਂ ਜੋਸ਼ ਸੀਗਾ, ਜੋ ਉਹਨਾਂ ਦੇ ਅੰਦਰ ਜਿਹੜੀ ਭਾਵਨਾਵਾਂ ਸੀ, ਉਹ ਕਿਸੇ ਰੂਪ ਦੇ ਵਿੱਚ ਵੀ ਜਾ ਸਕਦੀ ਸੀ। ਚੰਗੀ ਗੱਲ ਉਹਨੇ ਮਾਫੀ ਮੰਗੀ, ਪਰ ਇੱਕ ਇਲੈਕਸ਼ਨ ਦਾ ਦੌਰ ਚੱਲ ਰਿਹਾ, ਇੱਕ ਇਹੋ ਜਿਹਾ ਸਿਸਟਮ ਚੱਲ ਰਿਹਾ ਵੀ ਹਰ ਲੋਕ ਜਿਹੜਾ ਐਕਟਿਵ ਹੋਇਆ ਪਿਆ ਆਪਦੇ ਆਪਦੇ ਕੰਮ ਨੂੰ ਲੈ ਕੇ, ਆਪਦੀ ਪਾਰਟੀ ਨੂੰ ਇੱਕ ਸਰਗਰਮੀ ਦੇ ਵਿੱਚ ਇਹ, ਔਰ ਇਹਨਾਂ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਵੀ ਇਹਨਾਂ ਦੌਰਾਂ ਦੇ ਵਿੱਚ ਕੋਈ ਇਹੋ ਜਿਹੀ ਟਿੱਪਣੀ ਨਾ ਹੋਵੇ ਜਿਹਦਾ ਜਿਹੜਾ ਅਸਰ ਹੈ ਉਹ ਬੜਾ ਲੰਮੇ ਸਮੇਂ ਤੱਕ ਜਾਵੇ, ਕਿਉਂਕਿ ਜਿਹੜੀ ਦਿੱਲੀ ਦੀ ਸਰਕਾਰ ਆ, ਉਹ ਤੁਸੀਂ ਆਪਾਂ ਜਾਣਦੇ ਜੀ ਵੀ ਕਿਸ ਤਰੀਕੇ ਦੇ ਨਾਲ ਚਾਹੇ ਮੁਸਲਮਾਨ ਆ, ਚਾਹੇ ਜਿੰਨੀਆਂ ਵੀ ਮਾਈਨੋਰਿਟੀਜ਼ ਆ, ਵੱਖਰੇ ਵੱਖਰੇ ਸੂਬਿਆਂ ਦੇ ਵਿੱਚ ਜਿੱਥੇ ਘੱਟ ਗਿਣਤੀ ਦੇ ਵਿੱਚ ਲੋਕ ਆ, ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਅਸਰ, ਉਹਨਾਂ ਦਾ ਵਤੀਰਾ ਚੱਲਣ ਡਿਆ ਵੀ ਲੋਕੀ ਆਪਦੇ ਘਰਾਂ ਦੇ ਵਿੱਚ ਆਪਦੇ ਪਿਓ ਦਾਦਿਆਂ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਬਣਾਈਆਂ ਬਾਹਰਲਿਆਂ ਸੂਬਿਆਂ ਦੇ ਵਿੱਚ, ਉੱਥੇ ਰਹਿਣ ਲੱਗੇ ਉਹਨਾਂ ਨੂੰ ਡਰ ਲੱਗਣ ਡਿਆ ਵੀ ਖਰੇ ਇਹਨੇ ਆ ਕੇ ਮੋਦੀ ਨੇ ਕੀ ਕਰ ਦੇਣਾ।
ਹੁਣ ਤੱਕ ਚੋਣ ਕਮਿਸ਼ਨ ਵੱਲੋਂ ਕੋਈ
ਭੁੱਲਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁੱਖ ਚੋਣ ਅਫਸਰ ਨੂੰ ਜਿਹੜੀ ਇਸ ਬਾਰੇ ਸ਼ਿਕਾਇਤ ਵੀ ਕੀਤੀ ਗਈ ਆ, ਕਿ ਕਾਂਗਰਸ ਵੱਲੋਂ ਵੀ ਕੋਈ ਇਹੋ ਜਿਹਾ ਐਕਸ਼ਨ ਲਿਆ ਗਿਆ?
ਮੇਰੇ ਖਿਆਲ ਕਿਉਂਕਿ ਅਸੀਂ ਤਾਂ ਇੱਥੇ ਪਿੰਡ ਹਲਕੇ ਦੇ ਵਿੱਚ, ਕਿਉਂਕਿ ਜਿਹੜਾ ਕਾਂਗਰਸ ਦਾ ਹੈੱਡਕੁਆਟਰ ਸਾਡਾ ਚੰਡੀਗੜ੍ਹ ਆ, ਉੱਥੋਂ ਇਹਦੀ ਜਿਹੜੀ ਆ ਕਾਰਵਾਈ, ਜਿਹੜੀ ਇਹ ਸ਼ਿਕਾਇਤ ਆ, ਉਹ ਕੀਤੀ ਜ਼ਰੂਰ ਗਈ ਹੋਊਗੀ।
ਠੀਕ ਹੈ।